ਸਮਝ ਨਹੀਂ ਆਉਂਦੀ ਕਿੱਥੇ ਜਾਵਾਂ। ਉੱਤੋਂ ਧੁੱਪ ਵੀ ਇੰਨੀ ਆ। ਭਰਾਵਾਂ ਨੇ ਵੀ ਘਰੋਂ ਬਾਹਰ ਕੱਢਤਾ ਵਾ, ਕੰਮ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ ਵਾ। ਅਮਨ ਦੇ ਜਾਣ ਤੋਂ ਬਾਅਦ ਨਾ ਇੱਦਾਂ ਲੱਗਣ ਡਿਆ ਵੀ ਸਾਰਾ ਕੁਝ ਉੱਜੜ ਹੀ ਗਿਆ ਵਾ। ਕਿੰਨਾ ਅਮਨ ਕਰਦੀ ਹੁੰਦੀ ਸੀ ਮੇਰੇ ਨਾਲ। ਹੁਣ ਇੱਦਾਂ ਕਰ ਵੀ ਸਹੁਰੇ ਜਾਵਾਂ, ਕੀ ਪਤਾ ਮੈਨੂੰ ਰੱਖ ਹੀ ਲੈਣ। ਪਰ ਵੈਸੇ ਸੱਸ ਤੇ ਮੇਰੀ ਬੜਾ ਕਰਦੀ ਹੁੰਦੀ ਸੀ ਮੇਰੇ ਨਾਲ, ਪੁੱਤ ਪੁੱਤ ਕਰਦੀ ਰਹਿੰਦੀ ਸੀ ਸਾਰੀ ਦਿਹਾੜੀ। ਸਹੁਰੇ ਜਾਂਦਾ ਵਾਂ, ਫਿਰ ਉਹੀ ਟਿਕਾਣਾ ਵਾ ਮੇਰੇ ਕੋਲ, ਹੋਰ ਕਿੱਥੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਪਰ ਮੈਨੂੰ ਰੱਖ ਲੈਣਗੇ? ਕੁੜੀ ਉਹਨਾਂ ਦੀ ਤੇ ਦੁਨੀਆ ਤੋਂ ਚਲ ਗਈ ਆ। ਚਲ ਉਧਰ ਹੀ ਜਾਂਦਾ ਵਾਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਰਾਹੁਲ, ਤੂੰ?
ਹਾਂ ਮੰਮੀ।
ਤੂੰ ਕਿੱਧਰ ਆਪਣੇ ਬੈਗ ਫੜੇ ਆ?
ਮੰਮੀ, ਪਾਣੀ ਪੂਣੀ ਤੇ ਪਿਆਓ, ਮੈਂ ਤੁਹਾਨੂੰ ਆਣ ਸਾਰੀ ਗੱਲ ਅੰਦਰ ਜਾ ਕੇ ਦੱਸਦਾ ਵਾਂ।
ਚੱਲ ਠੀਕ ਆ, ਆ ਜਾ। ਲੈ, ਆਹ ਕਿੱਧਰ ਬੈਗ ਚੁੱਕ ਕੇ ਲੈ ਆਇਆ ਆ? ਪਤਾ ਨਹੀਂ ਕਾਹਦੇ ਲਈ ਲੈ ਆਇਆ ਦੋ ਤਿੰਨ ਬੈਗ ਚੁੱਕ ਕੇ। ਵੇਖਾਂ ਤੇ ਸਹੀ। ਬਹਿ ਜਾ ਰਾਹੁਲ, ਪਾਣੀ ਲਿਆਵਾਂ ਤੇਰੇ ਵਾਸਤੇ?
ਉਹ ਨਹੀਂ ਮੰਮੀ, ਰਾਹ 'ਚ ਛਬੀਲ ਲੱਗੀ, ਛਬੀਲ ਪੀ ਲਈ ਮੈਂ। ਬਹਿ ਜਾਓ ਤੁਸੀਂ, ਕੋਈ ਨਹੀਂ, ਬਣਾ ਲਿਓ।
ਚੱਲ ਮੈਂ ਚਾਹ ਬਣਾਉਣੀ ਆ ਫਿਰ।
ਬਹਿ ਜਾਓ, ਕੋਈ ਨਹੀਂ ਕਰੀ। ਮੰਮੀ, ਕੀ ਦੱਸਾਂ। ਹਾਂ ਤੇ
ਤੇ ਤੂੰ ਕਿੱਦਾਂ ਆਇਆ ਬੈਗ ਚੁੱਕ ਕੇ?
ਉਹ ਮੰਮੀ, ਮੈਂ ਤਾਂ ਬੜਾ ਪਰੇਸ਼ਾਨ ਆ, ਜਿੱਥੇ ਕੰਮ ਤੇ ਲੱਗਾ ਹੁੰਦਾ ਨਾ ਜਵਾਬ ਦੇ ਦਿੱਤਾ।
ਹਾਂ।
ਕੀ ਦੱਸਾਂ, ਮੈਂ ਦੱਸਣਾ ਵੀ ਅਮਨ ਦੇ ਜਾਣ ਤੋਂ ਬਾਅਦ ਨਾ ਸਾਰਾ ਕੁਝ ਉੱਜੜ ਗਿਆ ਮੰਮੀ।
ਇਹ ਤੇ ਗੱਲ ਠੀਕ ਆ ਤੇਰੀ, ਤੇ ਪਰ ਤੂੰ ਆਪਣੇ ਘਰੇ ਰਹਿਣਾ ਸੀ ਨਾ।
ਮੰਮੀ, ਘਰ ਕੀ ਰਹਿਣਾ ਸੀਗਾ, ਭਰਾਵਾਂ ਨੇ ਹਿੱਸੇ ਹੁੱਸੇ ਵੰਡ ਲਏ ਤੇ ਮੇਰਾ ਹਿੱਸਾ ਵੀ ਧੋਖੇ ਨਾਲ ਲੈ ਲਿਆ। ਅਮਨ ਵੀ ਸੱਚੀ ਲੜਦੀ ਹੁੰਦੀ ਸੀਗੀ, ਤੂੰ ਪਹਿਲਾਂ ਪਹਿਲਾਂ ਆਪਣੀ ਪੈਲੀ ਜਿਹੜੀ ਬਣਦੀ ਆ ਤੇ ਵਾਪਸ ਲੈ ਲਾ, ਤੇ ਉਹਦੀ ਗੱਲ ਵੀ ਨਹੀਂ ਮੈਂ ਮੰਨਦਾ। ਤੇ ਹੁਣ ਤੇ ਮੰਮੀ ਸਾਰਾ ਕੁਝ ਨਾ ਖਤਮ ਹੋ ਗਿਆ, ਮੈਨੂੰ ਤੇ ਇਦਾਂ ਲੱਗਣ ਡਿਆ ਵਾ। ਆ ਹੁਣ ਥਾਂ ਥਾਂ ਬੈਗ ਫੜ ਕੇ ਕਿੱਦਾਂ ਭਟਕਣ ਡਿਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਬਹਿ ਜਾ ਤੂੰ ਫਿਰ, ਚਾਹ ਬਣਾਉਣੀ ਆ ਮੈਂ।
ਲੈ ਤੂੰ।
ਅਮਨ, ਤੇਰੇ ਜਾਣ ਤੋਂ ਬਾਅਦ ਨਾ ਮੈਂ ਪਹਿਲੀ ਵਾਰ ਇਕੱਲਾ ਸਹੁਰੇ ਆਇਆ ਵਾਂ। ਪਤਾ ਨਹੀਂ ਕਿਉਂ ਮੈਨੂੰ ਇਦਾਂ ਲੱਗਣ ਡਿਆ ਵੀ ਜਿੱਦਾਂ ਮੇਰੀ ਘਰ ਦੇ ਵਿੱਚ ਇੱਜ਼ਤ ਨਹੀਂ ਰਹੀ ਉਹੋ ਜਿਹੀ। ਐਵੇਂ ਦਿਲ ਨੂੰ ਹੌਲ ਪਈ ਜਾਣ ਡੇ ਆ।
ਰਾਹੁਲ, ਲੈ ਚਾਹ ਪੀ ਲਾ।
ਮੰਮੀ, ਫੋਕੀ ਚਾਹ ਲੈਂਦੀ ਆ। ਕਾਕਾ ਨਹੀਂ ਹੈਗਾ ਘਰ?
ਕਾਕਾ ਤੈਨੂੰ ਪਤਾ ਘਰ ਨਹੀਂ ਹੈਗਾ, ਉਹ ਤੇ ਖੇਡਣ ਗਿਆ ਆ।
ਐਤਵਾਰ ਨਾਲ ਸੱਚ ਅੱਜ ਗਰਾਊਂਡੇ ਗਰਾਂਡੇ ਖੇਡਦਾ ਨਾ।
ਚਾਹ ਨਾ ਕੁਛ ਤਾਂ ਨਹੀਂ ਲਿਆਂਦਾ ਵੀ ਤੁਸੀਂ ਪਹਿਲੇ ਜਦੋਂ ਆਉਂਦੇ ਸੀ ਨਾ, ਤੂੰ ਇਹ ਸੋਚਦਾ ਹੋਣਾ ਆ, ਤੁਸੀਂ ਪਹਿਲੇ ਜਦੋਂ ਆਉਂਦੇ ਸੀ ਉਦੋਂ ਤਾਂ ਤੁਸੀਂ ਦੱਸ ਕੇ ਆਉਂਦੇ ਹੁੰਦੇ ਸੀ ਤੇ ਮੈਂ ਸਾਰਾ ਪ੍ਰੋਗਰਾਮ ਕਰਕੇ ਰੱਖਦੀ। ਹੁਣ ਤੂੰ ਤੇ ਚੁੱਪ ਕਰਕੇ ਆ ਗਿਆ ਆ। ਕਈ ਵਾਰੀ ਤੈਨੂੰ ਪਤਾ ਘਰ ਵਿੱਚ ਕੋਈ ਚੀਜ਼ ਨਹੀਂ ਹੁੰਦੀ ਤੇ ਡੈਡੀ ਤੇਰੇ ਵੀ ਬਾਹਰ ਆ ਤੇ ਕਾਕਾ ਵੀ ਕਿਤੇ ਤੈਨੂੰ ਪਤਾ ਘੁੰਮਣ ਜਾ ਗਿਆ ਆ, ਖੇਡਣ ਗਿਆ ਇੱਥੇ ਨਿਆਣਿਆਂ ਦੇ ਨਾਲ।
ਚਲੋ, ਹੋਰ ਸੁਣਾਓ ਮੰਮੀ?
ਹਾਂ, ਵਧੀਆ। ਭੁੱਖ ਤਾਂ ਨਹੀਂ ਲੱਗੀ? ਰੋਟੀ ਬਣਾਵਾਂ?
ਆਹੋ ਮੰਮੀ, ਫੁਲਕੇ ਮੈਂ ਤਾਂ ਨਾ ਦੋ ਲਾ ਹੀ ਦੇ।
ਚਲ ਠੀਕ ਹੈ, ਮੈਂ ਲਾ ਦਿੰਦੀ ਰੋਟੀ।
ਕਾਕੇ ਕੋ ਮੰਗਾ ਲਈ ਕੁਛ, ਫੋਨ ਕਰਦੀ ਉਹਨੂੰ ਨਹੀਂ ਤੇ ਮੰਮੀ।
ਨਹੀਂ, ਕੋਈ ਨਹੀਂ, ਸਬਜ਼ੀ ਬਣੀ ਆ, ਫੁਲਕੇ ਬਣਾ ਲੈਣੀ ਆ।
ਮੰਮੀ, ਮੈਨੂੰ ਇਦਾਂ ਕੋ ਲੱਗਣ ਡਿਆ ਤੁਸੀਂ ਥੋੜ੍ਹਾ ਥੋੜ੍ਹਾ ਬਦਲ ਗਏ ਜੀ, ਜਿੱਦਾਂ ਪਹਿਲਾਂ ਵੀ ਹੁੰਦਾ ਰਿਹਾ ਕਿੰਨਾ ਕਰਦੇ ਹੁੰਦੇ ਸੀਗੇ। ਅੱਜ ਮਤਲਬ ਵੀ ਫੁਲਕੇ ਤੁਸੀਂ।
ਕੋਈ ਨਹੀਂ ਰਾਹੁਲ, ਮੈਂ ਉਦਾਂ ਹੀ ਤੇਰੀ ਇੱਜ਼ਤ ਕਰਦੀ ਆ, ਤੇਰੇ ਦਿਲ ਦਾ ਨਾ ਵਹਿਮ ਆ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਮਨਜੋਤ, ਕੀ ਹਾਲ ਚਾਲ ਆ?
ਠੀਕ ਠਾਕ ਜੀ?
ਵਧੀਆ ਵਧੀਆ।
ਕਦੋਂ ਆਏ?
ਕੁੱਖ ਨਹੀਂ, ਹੁਣੇ ਆਇਆ ਯਾਰ। ਹੋਰ ਖੇਡਣ ਗਿਆ ਹਾਂ?
ਹਾਂਜੀ ਹਾਂਜੀ।
ਅੱਛਾ ਅੱਛਾ।
ਮੰਮੀ ਕਿੱਥੇ ਗਏ?
ਰਸੋਈ 'ਚ ਗਏ ਆ, ਫੁਲਕੇ ਲਾਉਣ ਡੇ ਆ।
ਅੱਛਾ ਅੱਛਾ, ਮੈਂ ਆਉਣਾ ਮੰਮੀ ਕੋਲ, ਬੈਠੋ ਤੁਸੀਂ।
ਉਹ ਮੇਰੀ ਗੱਲ ਸੁਣ, ਆਹ ਕਿੱਟਾਂ ਕੁੱਟਾਂ ਲੈ ਜਾਈਏ, ਆਪਣੇ ਰੂਮ 'ਚ ਰੱਖ ਲਾ।
ਰੱਖ ਲੈਂਦੇ।
ਆਲਾ ਵੀ ਲੈ ਜਾ।
ਆ ਗਿਆ ਆ?
ਮੰਮੀ, ਮੈਂ ਤੇ ਆ ਗਿਆ ਤੇ ਪਹਿਲਾਂ ਮੈਨੂੰ ਤੂੰ ਦੱਸ, ਜਦੋਂ ਸਾਡੀ ਭੈਣ ਨਹੀਂ ਰਹੀ ਤੇ ਭਾਜੀ ਕੀ ਲੈਣ ਆਏ ਇੱਥੇ?
ਹੁਣ ਦੱਸ, ਮੈਂ ਉਹਨੂੰ ਘਰੋਂ ਕੱਢ ਦਿੰਦੀ? ਤੂੰ ਦੱਸ ਹਾਂ, ਜੇ ਆ ਹੀ ਗਿਆ ਆ ਤੇ।
ਉਧਰੋਂ ਮੈਂ ਖੇਡ ਕੇ ਆਇਆ, ਥੱਕ ਕੇ ਆਇਆ, ਤੇ ਉਧਰੋਂ ਉਹਨੇ ਚੌਧਰੀਆਂ ਵਾਂਗੂ ਮੈਨੂੰ ਆ ਬੈਗ 'ਚ ਫੜਾ ਤੇ ਆ। ਮੰਮੀ ਆਪੇ ਰਾਤੀ ਮੈਂ ਨਹੀਂ ਰੱਖਣੇ ਰੁੱਖਣੇ।
ਹਾਏ ਹਾਏ, ਜਾ ਰੱਖ ਲੈ ਆਪਣੇ ਕਮਰੇ 'ਚ। ਉਹ ਤੇ ਵਿਚਾਰਾ ਕਰਮਾਂ ਦਾ ਮਾਰਿਆ ਆ, ਤੂੰ ਤੇ ਆਪਣੇ ਦਿਮਾਗ ਤੋਂ ਕੰਮ ਲੈ।
ਤੇ ਮੰਮੀ ਅਸੀਂ ਕੀ ਕਰੀਏ, ਜੇ ਤੁਹਾਡੀ ਭੈਣ ਨਹੀਂ ਰਹੀ ਤੇ ਇਹਦਾ ਅਸੀਂ ਠੇਕਾ ਲਿਆ ਵਾ? ਜਿੱਥੇ ਮਰਜ਼ੀ ਜਾਂਦਾ, ਆਪਣੇ ਚਾਚੇ ਤਾਇਆਂ ਕੋਲ ਚਲ ਜਾਂਦਾ, ਮਾਸੀ ਮੁੱਸਿਆਂ ਕੋਲ ਚਲ ਜਾਂਦਾ, ਹੋਰ ਰਿਸ਼ਤੇਦਾਰ ਨਹੀਂ ਹੈਗੇ ਇਹਦੇ? ਸਾਡੇ ਘਰ ਕੀ ਲੈਣ ਆਇਆ ਇਹ?
ਉਹ ਰਿਸ਼ਤੇਦਾਰਾਂ ਕੋ ਕਿੱਥੇ ਵਿਚਾਰਾ ਜਾਵੇ, ਐਵੇਂ ਨਾ ਤੂੰ ਬੋਲੀ ਜਾ।
ਮੰਮੀ ਤੈਨੂੰ ਪਤਾ ਸ਼ਰਾਬੀ ਕਬਾਬੀ ਹੈਗਾ ਵਾ ਇਹ, ਇਹਨੇ ਰਾਤ ਨੂੰ ਮੈਨੂੰ ਤੰਗ ਕਰਨਾ ਮੁੜ ਕੇ ਬਾਅਦ ਚੋਂ। ਕੀ ਪਤਾ ਇਹਦੇ ਭੈਣ ਇਹਦੇ ਦੁੱਖੋਂ ਨਹੀਂ ਮਰੀ।
ਮੈਂ ਕੀ ਪਤਾ ਸੁਧਰ ਗਿਆ ਹੋਵੇ, ਨਾ ਪੀਂਦਾ ਹੋਵੇ।
ਮੰਮੀ ਇਹੋ ਜਿਹੇ ਨਹੀਂ ਸੁਧਰਦੇ ਹੁੰਦੇ, ਤੇ ਮੈਂ ਨਹੀਂ ਉਹਨੂੰ ਆਪਣੇ ਕਮਰੇ 'ਚ ਵਾੜਨਾ, ਬਾਕੀ ਇਹਨੂੰ ਜਿੱਥੇ ਭਾਵੇਂ ਬਾਹਰ ਪਾ ਦੇ ਲੰਮੇ, ਮੈਂ ਨਹੀਂ ਉਹਨੂੰ ਵਾੜਨਾ ਕਮਰੇ 'ਚ।
ਜਾ ਚੁੱਕ ਕੇ ਤੇ ਰੱਖ ਉੱਥੇ, ਮੇਰੇ ਸਰਾਣੇ ਰੱਖਤੀਆਂ ਲਿਆ ਕੇ।
ਮੰਮੀ ਤੂੰ ਵੀ ਗੱਲ ਸੁਣ ਲਿਆ ਕਰ, ਇਹਨੂੰ ਘਲਾ ਦੇ, ਮੈਨੂੰ ਨਹੀਂ ਪਤਾ।
ਜਾ ਕਲਾ ਦਾਂਗੀ, ਆਪੇ ਸਮਝਾਵਾਂਗੀ ਮੈਂ। ਅਜੇ ਆਇਆ ਹੀ ਆ, ਹੁਣੇ ਕਿੱਦਾਂ ਕਲਾ ਦਾਂ?
ਜ਼ਿੰਦਗੀ ਦਾ ਕੀ ਏ, ਇਹ ਤਾਂ ਲੰਘ ਜਾਣੀ ਸੀ, ਜੇ ਅਮਨ ਤੂੰ ਹੁੰਦੀ ਤਾਂ ਗੱਲ ਹੋਰ ਹੋਣੀ। ਆ ਕਰਨ ਡਿਆ ਵਾਂ?
ਭਾਜੀ ਮੈਂ ਪੜ੍ਹਨ ਡਿਆ, ਤੁਸੀਂ ਚੁੱਪ ਕਰਕੇ ਤੇ ਲੰਮੇ ਪੈ ਜਾਓ ਇੱਥੇ।
ਉਹ ਸਾਡੇ ਨੂੰ ਤੂੰ ਕਿਹੜਾ ਪੜ੍ਹ ਕੇ ਡੀਸੀ ਲੱਗ ਜਾਣਾ ਵਾ? ਲਾਉਣੀਆਂ ਤੂੰ ਵੀ ਦਿਹਾੜੀਆਂ ਹੀ ਆ। ਜਾ ਅੰਦਰ ਜਾ, ਵੇਖ ਰੋਟੀ ਬਣੀ ਕਿ ਨਹੀਂ। ਤੁਹਾਨੂੰ ਇੰਨੀ ਅਕਲ ਹੋਣੀ ਚਾਹੀਦੀ ਆ, ਖਾਣਾ ਪੀਣਾ ਵਾ, ਤੁਸੀਂ ਕੋਈ ਲੈ ਆਓ।
ਆਉਣਾ ਭਾਈ, ਲੰਮੇ ਪੈ ਜਾਓ ਤੁਸੀਂ, ਲੰਮੇ ਪੈ ਜਾਓ। ਮੰਮੀ, ਮੰਮੀ
ਹਾਂ, ਕੀ ਹੋ ਗਿਆ?
ਉੱਠ, ਉਹਨੇ ਕੀ ਆਣ ਕੇ ਤਮਾਸ਼ਾ ਲਾਇਆ ਵਾ, ਮੈਨੂੰ ਪਹਿਲਾਂ ਤੂੰ ਦੱਸ।
ਕਿੰਨੇ ਲਾਇਆ ਤਮਾਸ਼ਾ?
ਉਹ ਸ਼ਰਾਬ ਪੀ ਕੇ ਆਇਆ ਈ ਉਹ ਜੀਜਾ।
ਸ਼ਰਾਬ? ਉਹ ਤੇ ਆਂਦਾ ਸੀ ਮੈਂ ਆਪਣੇ ਦੋਸਤ ਨੂੰ ਮਿਲਣ ਚੱਲਿਆ।
ਤੂੰ ਤੇ ਕਹਿੰਦੀ ਸੁਧਰ ਗਿਆ, ਸੁਧਰ ਗਿਆ, ਸਵਾਹ ਸੁਧਰਿਆ। ਉਹ ਤਾਂ ਆਣ ਕੇ ਬੋਲੀ ਜਾਂਦਾ ਮੈਂ ਪੜ੍ਹਨਾ ਚੰਗਾ ਭਲਾ।
ਚੱਲ ਉਹਨੂੰ ਲੰਮੇ ਪਾ ਦੇਣਾ ਸੀ ਉੱਥੇ ਤੂੰ।
ਉਹ ਪੈ ਗਿਆ ਲੰਮੇ, ਇਹਦਾ ਰੋਟੀ ਲੈ ਗਿਆ, ਕੋਈ ਟਾਈਮ ਆ ਰੋਟੀ ਦਾ? 12 ਵਜ ਚੱਲੇ।
ਰੋਟੀ ਰੂਟੀ ਤਾਂ ਨਹੀਂ ਮੈਂ ਉਹਦੇ ਲਈ ਬਣਾਈ, ਮੈਨੂੰ ਕੀ ਪਤਾ ਇਹਨੇ ਖਾਣੀ ਕਿ ਨਹੀਂ। ਮੈਨੂੰ ਹੁਣ ਨੀਂਦ ਬੜੀ ਆਈ ਆ ਤੇ ਮੈਨੂੰ ਸਤਾਓ ਨਾ, ਤੇ ਜਾ ਤੂੰ ਵੀ ਪੈ ਜਾ, ਤੇ ਕਿਹਨੂੰ ਕਹਿੰਦੇ ਸਵੇਰੇ ਗੱਲ ਕਰਾਂਗੀ ਉਹਦੇ ਨਾਲ, ਸਵੇਰੇ ਸਮਝਾਵਾਂਗੀ ਤੈਨੂੰ। ਮੈਂ ਕਹਿਣਾ ਵੀ ਚੁੱਕ ਬੋਰੀ ਬਿਸਤਰਾ ਤੇ ਆਪਣੇ ਜਾ ਉੱਥੇ ਪਿੰਡ।
ਤੈਨੂੰ ਕੌਣ ਕਹਿੰਦਾ ਸੀ ਇਹਨੂੰ ਘਰ ਵਾੜ?
ਹੁਣ ਮੈਂ ਘਰ ਥੋੜੀ ਕੱਢ ਦੇਣਾ ਸੀ ਬਾਹਰ, ਤੂੰ ਵੀ ਮੁੰਡਿਆ ਹੱਦ ਗੱਲਾਂ ਕਰਨ ਡਿਆ ਆ।
ਮੈਂ ਨਹੀਂ ਉਹਨਾਂ ਚ ਕਮਰੇ ਜਾਣਾ, ਇਹਨੂੰ ਪਹਿਲਾਂ ਬਾਹਰ ਛੱਡ ਕੇ ਆਓ, ਜਾਓ।
ਕੋਈ ਗੱਲ ਨਹੀਂ, ਪੈਣ ਦੇ ਹੁਣ ਲੰਮੇ, ਅੱਧੀ ਰਾਤ ਉਹਨੂੰ ਕਿੱਥੇ ਕੱਢਣਾ ਆ?
ਨਹੀਂ ਤੇ ਮੈਂ ਚੱਲ ਜਾਣਾ ਕਿਸੇ ਪਾਸੇ, ਜਾਂ ਇਹਨੂੰ ਕੱਢ ਦੇ, ਠੀਕ ਆ?
ਵੇ ਜਾ, ਜਾ ਕੇ ਹੁਣ ਸੌਂ ਜਾ, ਤੇਰੇ ਅੱਗੇ ਜੋੜੇ ਹੱਥ, ਨਾ ਤਮਾਸ਼ਾ ਵਿਖਾਓ ਆਂਢ ਗੁਆਂਢ, ਜਾ ਜਾ ਕੇ ਤੇ ਸੌਂ ਜਾ।
ਉਹ ਚੱਜ ਦਾ ਹੋਵੇ ਤੇ ਕੋਈ ਗੱਲ ਨਹੀਂ ਆ, ਉਹ ਇਹਦੀਆਂ ਮਾਤਾ ਹੀ ਬੜੀਆਂ ਮਾੜੀਆਂ ਵਾ, ਪੀ ਕੇ ਗਾਣੇ ਗਾਈ ਜਾਂਦੇ ਆ ਵਾ।
ਚੱਲ ਕੋਈ ਨਹੀਂ, ਜਾ ਉੱਥੇ ਬਹਿ ਜਾ ਉਹਦੇ ਲਾਗੇ।
ਇੱਥੇ ਮਰਗ ਹੋਈ ਤੇ ਉਹ ਗਾਣੇ ਬੋਲੀ ਜਾਂਦੇ ਆ ਉੱਚੀ ਉੱਚੀ।
ਜਾ, ਕੋਈ ਗੱਲ ਨਹੀਂ, ਮੈਨੂੰ ਵੀ ਲੰਮੇ ਪੈਣ ਦੇ।
ਬੰਦਾ ਪੁੱਛੇ ਇਹਦੀ ਕੱਖ ਨਹੀਂ ਲੱਗਦੀ, ਇਹਦੀ ਘਰ ਵਾਲੀ ਲੱਗਦੀ ਤੇ ਇਹਨੂੰ ਕੋਈ ਦੁੱਖ ਨਹੀਂ, ਇਹ ਗਾਣੇ ਸ਼ਰਾਬਾਂ ਪੀ ਕੇ ਆਇਆ, ਗਾਣੇ ਬੋਲਣ ਦੇ ਆ।
ਬਥੇਰਾ ਸਮਝਾਇਆ ਉਹਨੂੰ, ਨਹੀਂ ਸਮਝ ਲੱਗਦੀ ਤੇ ਹੁਣ ਕੀ ਕਰੀਏ?
ਇਹਨੂੰ ਸਵੇਰੇ ਘਲਾ ਦਿਓ, ਮੈਂ ਤੁਹਾਨੂੰ ਦੱਸੀ ਗੱਲ।
ਮੈਂ ਤੇ ਕਿਹਾ ਸੀ ਸੁਧਰ ਗਿਆ ਹੋਣਾ ਆ, ਵੀ ਅਮਨ ਇਦਾਂ ਹੋ ਗਈ ਆ, ਇਹ ਸੁਧਰ ਗਿਆ ਹੋਣਾ, ਪਰ ਮੈਨੂੰ ਕੀ ਪਤਾ ਸੀ ਵੀ ਇਹਨੇ ਨਹੀਂ ਸੁਧਰਨਾ। ਇਹਦੀਆਂ ਹਰਕਤਾਂ ਇਹੋ ਰਹੀਆਂ। ਪਰ ਸਿਆਣੇ ਸੱਚ ਹੀ ਆਂਦੇ ਹੁੰਦੇ ਆ ਵੀ ਮੁੱਢਾਂ ਦੇ ਵਿਗੜੇ ਕਦੀ ਨਹੀਂ ਸੁਧਰਦੇ, ਉਹ ਕਦੀ ਨਹੀਂ ਸੁਧਰਦੇ ਹੁੰਦੇ। ਕੋਈ ਨਹੀਂ, ਸਵੇਰੇ ਗੱਲ ਕਰਾਂਗੀ।
ਮੰਮੀ, ਕਿੱਥੇ ਚਲੇ ਜੇ?
ਮੈਂ ਕੱਪੜੇ ਲਾਹੁਣ ਚੱਲੀ ਬਾਹਰ, ਦੱਸ।
ਉਹ ਮੰਮੀ, ਭੁੱਖ ਬੜੀ ਲੱਗੀ ਸੀ ਤੇ ਮੈਂ ਕਹਿਣਾ ਦੋ ਚਾਰ ਆਲੂ ਵਾਲੇ ਪਰੌਂਠੇ ਲਾ ਦਿਓ।
ਆਲੂ ਵਾਲੇ ਪਰੌਂਠੇ?
ਹੂੰ।
ਆਲੂ ਤੇ ਹੈ ਨਹੀਂ ਆ ਰਾਹੁਲ ਘਰ।
ਮੰਮੀ, ਆਲੂ ਹੈ ਨਹੀਂ ਤੇ ਮੈਂ ਕੀ ਕਰਾਂ? ਤੁਸੀਂ ਏਦਾਂ ਕਰੋ, ਕਾਕੇ ਕੋਲੋਂ ਮੰਗਾ ਲਓ।
ਨਹੀਂ, ਉਹ ਕਿਹੜਾ ਨਿਆਣਾ ਵਿਚਾਰਾ ਘਰ ਬੈਠਾ ਆ, ਉਹ ਤੇ ਸਕੂਲ ਵੀ ਚਲ ਗਿਆ ਆ।
ਮੰਮੀ, ਹੁਣ ਆਲੂ ਲੈਣ ਮੈਂ ਜਾਵਾਂ? ਤੁਹਾਨੂੰ ਤੇ ਜਵਾਈ ਭਾਈ ਦੀ ਕਦਰ ਕਰਨੀ ਵੀ ਨਹੀਂ ਆਉਂਦੀ ਵੀ ਕਿੱਦਾਂ ਨੂੰ ਰੋਟੀ ਪਾਣੀ ਖਵਾਈਦਾ ਵਾ।
ਜਵਾਈ ਭਾਈ ਨੂੰ ਬੜਾ ਪਤਾ ਰਹਿਣ ਬਹਿਣ ਦਾ। ਤੂੰ ਉਦਣ ਕਾਕੇ ਦੀਆਂ ਸਾਰੀਆਂ ਕਾਪੀਆਂ ਚੁੱਕ ਚੁੱਕ ਮਾਰਤੀਆਂ, 4 ਦਿਨ ਹੋ ਗਏ ਤੈਨੂੰ ਪੀ ਪੀ ਕੇ ਡਿੱਗਦੇ ਫਿਰਦੇ ਨੂੰ ਇੱਥੇ। ਵਿਹਲਾ ਹੈਗਾ ਤੂੰ, ਏਦਾਂ ਨਹੀਂ ਰਾਹੁਲ ਸਰਨਾ, ਕੰਮ ਕਰੇਂਗਾ ਤੇ ਸਰਨਾ ਆ। ਨਾਲੇ ਜਦੋਂ ਸਾਡੀ ਹੁਣ ਧੀ ਨਹੀਂ ਹੈਗੀ, ਤੇਰਾ ਇੱਥੇ ਬਹਿਣਾ ਵੀ ਚੰਗਾ ਨਹੀਂ ਲੱਗਦਾ।
ਤੁਸੀਂ ਹੁਣ ਆਲੂ ਵਾਲੇ ਪਰੌਂਠੇ ਬਣਾ ਕੇ ਦੇਣੇ ਆ ਕਿ ਨਹੀਂ ਦੇਣੇ, ਇਹ ਦੱਸੋ।
ਆਲੂ ਹੈ ਨਹੀਂ ਆ, ਤੈਨੂੰ ਇੱਕ ਵਾਰੀ ਕਿਹਾ ਤੇ ਹੈਗਾ, ਕਿੱਥੋਂ ਬਣਾਉਣਾ ਮੈਂ? ਮੈਂ ਦਾਲ ਬਣਾਈ ਆ, ਉਹਨਾਂ ਨਾਲ ਰੋਟੀ ਖਾ ਲਾ ਤੇ ਕੰਮ ਕੁਮ ਕੋਈ ਲੱਭ।
ਤੇ ਜਾਓ ਲੈ ਆਓ, ਜਾਓ ਜਾ ਕੇ ਦੁਕਾਨ ਤੋਂ ਲੈ ਆਓ, ਮੈਨੂੰ ਭੁੱਖ ਬੜੀ ਲੱਗੀ ਆ।
ਮੇਰੇ ਕੋਲ ਨਹੀਂ ਜਾਇਆ ਜਾਂਦਾ ਦੁਕਾਨ ਤੇ, ਨਾ ਮੈਂ ਕਦੀ ਗਈ ਆ ਤੇ ਨਾ ਜਾਣਾ ਹੀ ਆ, ਠੀਕ ਆ?
ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ ਆ, ਇਹਨਾਂ ਨੂੰ ਇੱਜ਼ਤ ਕਰਨੀ ਵੀ ਨਹੀਂ ਆਉਂਦੀ ਵੀ ਜਵਾਈ ਭਾਈ ਦੀ ਕਿੱਦਾਂ ਇੱਜ਼ਤ ਕਰੀਦੀ ਆ। ਜਦੋਂ ਅਮਨ ਹੁੰਦੀ ਸੀ ਉਦੋਂ ਮੇਰੇ ਅੱਗੇ ਪਿੱਛੇ ਫਿਰਦੇ ਰਹਿੰਦੇ ਸੀ ਸਾਰਾ ਟੱਬਰ ਵੀ ਆਹ ਖਾ ਲਾ, ਆਹ ਖਾ ਲਾ। ਜਿਹੜੀ ਚੀਜ਼ ਨਹੀਂ ਵੀ ਖਾਣੀ ਨਾ, ਉਹ ਇਹਨਾਂ ਨੇ ਧੱਕੇ ਨਾਲ ਮੈਨੂੰ ਖਵਾਲ ਦਿੰਦੇ ਰਹੇ ਸੀ। ਹੁਣ ਅਮਨ ਹੈ ਨਹੀਂ ਆ ਨਾ, ਤੇ ਹੁਣ ਮੈਨੂੰ ਪੁੱਛਦੇ ਨਹੀਂ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੈਂ ਜਵਾਈ ਆ ਕਿ ਸਦਾਈ ਆ। ਦੁਖੀ ਕੀਤਾ ਟੱਬਰ ਨੇ।
ਏਦਾਂ ਕਰਦੀ ਆ, ਇਹਦੀ ਤਾਏ ਤਾਏ ਨੂੰ ਫੋਨ ਕਰਦੀ ਅਮਨ ਦੇ, ਉਹ ਆਪੇ ਇਹਨੂੰ ਸਮਝਾਉਣਗੇ। ਮੇਰੇ ਕੋਲ ਤੇ ਇਹ ਸਮਝਦਾ ਹੀ ਨਹੀਂ ਪਿਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ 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 ਹਾਂਜੀ, ਠੀਕ ਆ। ਆਹੋ ਭੈਣ ਜੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ। ਤੁਸੀਂ ਘਰੇ ਹੋ ਨਾ? ਮਾੜਾ ਜਿਹਾ ਨਾ ਤੁਸੀਂ ਘਰ ਆਇਓ। ਹਾਂ, ਭਾਜੀ ਨੂੰ ਵੀ ਲੈ ਆਇਓ। ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਘਰ ਤੇ ਆਓ। ਭੈਣ ਜੀ, ਗੱਲ ਕਿਹੜੀ ਦੱਸਾਂ ਵੀ ਅਮਨ ਦਾ ਨਾ ਘਰ ਵਾਲਾ ਆਇਆ, 4-5 ਦਿਨ ਹੋ ਗਏ ਆ, ਤੇ ਤੁਹਾਨੂੰ ਪਤਾ ਹੀ ਆ ਵੀ ਰੋਜ਼ ਸ਼ਰਾਬ ਪੀ ਲੈਂਦਾ ਆ ਤੇ ਕਾਕਾ ਉਹਨੂੰ ਚੰਗਾ ਹੀ ਨਹੀਂ ਸਮਝਦਾ। ਨਾ ਕੰਮ ਕਿੱਥੇ ਕੋਈ ਵੀ ਨਹੀਂ ਕਰਦਾ।
ਤੇ ਤੁਸੀਂ ਮੈਂ ਕਿਹਾ ਸੀ ਮਾੜਾ ਜਿਹਾ ਆ ਕੇ ਨਾ ਇਹਨੂੰ ਸਮਝਾਓ। ਹਾਂਜੀ ਹਾਂਜੀ, ਚਲੋ ਆ ਜਾਓ ਫਿਰ ਭੈਣ ਜੀ। ਠੀਕ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੇ ਜੇ ਪ੍ਰਾਹੁਣਾ?
ਸਤਿ ਸ਼੍ਰੀ ਅਕਾਲ ਭੈਣ ਜੀ। ਅੰਦਰ ਹੀ ਆ, ਆ ਜਾਓ।
ਅੰਦਰੇ ਬੈਠਾ?
ਹਾਂਜੀ ਹਾਂਜੀ, ਆ ਜਾਓ, ਬਹਿ ਜਾਓ ਭਾਜੀ।
ਬੈਠੇ ਜੀ। ਹਾਂ ਵੀ ਕਿੱਦਾਂ ਰਾਹੁਲ, ਠੀਕ ਆ? ਮੈਂ ਪੁੱਛ ਰਿਹਾ ਠੀਕ ਆ ਤੂੰ?
ਹਾਂਜੀ, ਸਤਿ ਸ਼੍ਰੀ ਅਕਾਲ ਤਾਇਆ ਜੀ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ।
ਰਾਹੁਲ, ਇੱਦਾਂ ਘਰ ਦੇ ਕੰਮ ਨਹੀਂ ਚੱਲਦੇ। ਇੱਕ ਤੇ ਉਹ ਵਿਚਾਰੇ ਪਹਿਲਾਂ ਪਰੇਸ਼ਾਨ ਆ, ਉਹਨਾਂ ਦੀ ਕੁੜੀ ਨਹੀਂ ਰਹੀ, ਤੇ ਉੱਧਰੋਂ ਤੂੰ ਆਣ ਕੇ ਬਹਿ ਗਿਆ ਤੇ ਆਣ ਕੇ ਤੂੰ ਸ਼ਰਾਬਾਂ ਪੀਂਦਾ, ਮੈਨੂੰ ਇਹ ਵੀ ਪਤਾ ਲੱਗਾ।
ਕੁਛ ਨਹੀਂ ਤਾਇਆ ਜੀ, ਉਸ ਤਰ੍ਹਾਂ ਹੀ ਮੈਨੂੰ ਕੰਮ ਕਾਰ ਕੋਈ ਹੈ ਨਹੀਂ ਤੇ ਮੈਂ ਇੱਥੇ ਆ ਗਿਆ। ਮੈਂ ਚੱਲ ਚਾਰ ਕੁ ਦਿਨ ਸਹੁਰੇ ਰਹਿ ਆਉਂਦਾ ਵਾਂ।
ਇੱਥੋਂ ਤੈਨੂੰ ਇਹ ਕੀ ਕਹਿੰਦੇ, ਸ਼ਰਾਬ ਪੀ?
ਤਾਇਆ ਜੀ, ਜਦੋਂ ਦੀ ਅਮਨ ਇਸ ਤਰ੍ਹਾਂ ਹੋਈ ਆ ਨਾ, ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਹੁੰਦੀ। ਕਈ ਵਾਰ ਰਾਤ ਨੂੰ 12 ਵਜੇ ਉੱਠ ਕੇ ਬਹਿ ਜਾਂਦਾ, ਕਈ ਵਾਰ 2 ਵਜੇ, ਤੇ ਉਹੀ ਗਮ ਦੇ ਵਿੱਚ ਮੈਂ ਸ਼ਰਾਬ ਪੀਂਦਾ ਵਾਂ।
ਰਾਹੁਲ ਵੇਖ, ਗਮ ਦਾ ਹੱਲ ਸ਼ਰਾਬ ਨਹੀਂ ਗੀ। ਤੂੰ ਆਪਣਾ ਕੋਈ ਕੰਮ ਕਰ ਵੇਖ, ਜਦੋਂ ਕੰਮ 'ਚ ਬਿਜੀ ਹੋਏਗਾ ਨਾ, ਆਪੇ ਤੇਰਾ ਦਿਲ ਲੱਗ ਜਾਣਾ। ਉਹਨਾਂ ਨੂੰ ਨਹੀਂਗਾ ਗਮ ਜਿਨ੍ਹਾਂ ਦੀ ਕੁੜੀ ਦਾ ਤਾਂ ਇਦਾਂ ਹੋਇਆ, ਨਾਲੇ ਉਹਨਾਂ ਦਾ ਨਿੱਕਾ ਜਿਹਾ ਮੁੰਡਾ ਵਾ, ਉਹ 'ਤੇ ਕੀ ਅਸਰ ਪੈਂਦਾ ਜੇ ਤੈਨੂੰ ਸ਼ਰਾਬ ਪੀ ਕੇ ਰੌਲਾ ਪਾਉਣਾ ਵਾ?
ਉਹਦੀਆਂ ਕਾਪੀਆਂ ਕਿਤਾਬਾਂ ਵੀ ਤੂੰ ਚੁੱਕ ਕੇ ਸੁੱਟ ਦਿੰਦਾ ਮੈਂ ਵੀ ਤੂੰ ਕਿਹੜਾ ਡੀਸੀ ਲੱਗਣਾ ਪੜ੍ਹ ਕੇ। ਜੇ ਤੂੰ ਇੱਥੇ ਬੈਠਾ ਤੇ ਉਹਨੂੰ ਤੇ ਪੜਨ ਦੇ ਨਿਆਣੇ ਵਿਚਾਰੇ ਨੂੰ, ਉਹਦੀ ਕੋਈ ਜ਼ਿੰਦਗੀ ਖਰਾਬ ਕਰਨ ਡਿਆ ਵਾ। ਆਪਣੇ ਘਰ ਜਾ, ਕੋਈ ਕੰਮ ਕਰ ਵੇਖ, ਕੰਮ ਕਾਰ 'ਚ ਬਿਜੀ ਹੋ। ਇਹਨਾਂ ਨੂੰ ਨਾ ਪਰੇਸ਼ਾਨ ਕਰ ਚੰਗਾ। ਉਹ ਮਾਂ ਪੁੱਤ ਰਹਿਣ ਦੇ, ਉਹਨਾਂ ਨੂੰ ਰਹਿਣ ਦੇ ਵਿਚਾਰਿਆਂ ਨੂੰ। ਉਹਨਾਂ ਨੂੰ ਵੀ ਦੁੱਖ ਓਨਾ ਹੀ ਆ ਜਿੰਨਾ ਤੈਨੂੰ ਆ। ਤੂੰ ਤੇ ਸ਼ਰਾਬ ਪੀ ਕੇ ਕਰ ਲਿਆ ਤੇ ਉਹ ਕੀ ਕਰਨ ਦੋਵੇਂ।
ਉਹ ਤੈਨੂੰ ਲੱਗੀ ਸਾਡੀ ਸਮਝ ਨਹੀਂ ਕੋਈ, ਇੰਨਾ ਕੁਝ ਅਸੀਂ ਬੋਲਤਾ, ਮੂੰਹ ਨਹੀਂ ਤਾਂ ਚੁੱਕਦਾ ਹੁਣ ਮੇਰੇ ਵੱਲ ਨੂੰ, ਪਿੱਛੇ ਹੋਈ ਜਾਣਾ। ਅਜੇ ਤੇ ਵੱਜੀ ਨਹੀਂ, ਵੱਜ ਗਈ ਤੇ ਫੇਰ ਪਤਾ ਲੱਗਣਾ ਤੈਨੂੰ।
ਤਾਇਆ ਜੀ, ਗਲਤੀ ਹੋ ਗਈ ਮੇਰੇ ਕੋਲ, ਮੈਂ ਤੁਹਾਡੇ ਕੋਲ ਮਾਫੀ ਮੰਗਦਾ ਵਾਂ। ਤਾਇਆ ਜੀ, ਤੁਹਾਡੇ ਕੋਲ ਵੀ ਮਾਫੀ ਮੰਗਦਾ ਵਾਂ।
ਚੱਲ ਫਿਰ ਲੱਭ ਕੋਈ ਕੰਮ ਕਰ।
ਭਾਜੀ, ਜੇ ਤੁਹਾਡੇ ਕੋਲ ਹੈ ਨਹੀਂ ਨਾ ਕੋਈ ਕੰਮ ਕਾਰ, ਤਾਂ ਮੈਂ ਤੁਹਾਨੂੰ ਏਜੰਸੀ 'ਚ ਲਵਾ ਦਿੰਦਾ ਵਾਂ। ਤੁਸੀਂ ਕੰਮ ਕਰਨ ਵਾਲੇ ਤੇ ਬਣੋ। ਐਦਾਂ ਰਿਹਾ ਥੋੜ੍ਹੀ ਗੱਡੀ ਚੱਲਣੀ ਆ। ਵਿਹਲੇ ਰਹਿ ਕੇ ਥੋੜ੍ਹੀ ਕੰਮ ਚੱਲਦੇ ਹੁੰਦੇ ਆ। ਤੁਸੀਂ ਬਣੋ ਤਾਂ ਸਹੀ ਕੰਮ ਕਰਨ ਵਾਲੇ, ਮੈਂ ਆਪੇ ਤੁਹਾਨੂੰ ਕਿਤੇ ਲਵਾ ਦਿੰਦਾ ਵਾਂ।
ਚਲੋ ਬੈਠੋ ਭੈਣ ਜੀ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ ਨਹੀਂ ਨਹੀਂ, ਤੂੰ ਚਾਹ ਹੁਣੇ ਪੀਣ ਹੀ ਡਏ ਸੀ ਚਾਹ ਹੀ, ਜਦੋਂ ਤੇਰਾ ਫੋਨ ਗਿਆ ਨਾ ਤੇ ਮੈਂ ਕਿਹਾ ਚੱਲ ਵੇਖ ਕੇ ਆਈਏ ਭਲਾ ਕੀ ਗੱਲ ਹੋਈ ਆ, ਤੇ ਅਸੀਂ ਚੱਲਦੇ ਆ ਹੁਣ।
ਆਹੋ, ਅਸੀਂ ਤੇ ਚੱਲੇ ਸੀ ਤੇ ਕਿਤੇ ਕੰਮ ਹੀ ਜ਼ਰੂਰੀ।
ਚੰਗਾ ਮੰਮੀ ਫਿਰ।
ਚੱਲ ਠੀਕ ਆ, ਚੱਲਿਆ?
ਆਹੋ, ਬਾਕੀ ਮੰਮੀ ਮੈਨੂੰ ਮਾਫੀ ਦੇ ਦਿਓ, ਤੇ ਕਾਕਾ ਵੀ ਘਰ ਹੈ ਨਹੀਂ ਆ, ਤੇ ਕਾਕੇ ਨੂੰ ਕਹਿ ਦਿਓ। ਮੰਮੀ ਜੇ ਤੁਸੀਂ ਮੈਨੂੰ ਭੇਜਣਾ ਸੀ ਨਾ ਤੇ ਤੁਸੀਂ ਮੈਨੂੰ ਉਤਰਾ ਸਮਝਾ ਦਿੰਦੇ। ਤੁਸੀਂ ਤਾਏ ਤਾਈ ਨੂੰ ਸੱਦ ਕੇ ਕਿੰਨਾ ਮੈਨੂੰ ਜਲੀਲ ਕੀਤਾ ਵਾ। ਪਰ ਗੱਲ ਵੀ ਤੁਹਾਡੀ ਸਹੀ ਸੀਗੀ, ਗਲਤੀਆਂ ਮੈਂ ਬਹੁਤ ਕੀਤੀਆਂ ਸੀਗੀਆਂ। ਪਰ ਮੰਮੀ ਇਹ ਆ ਵੀ ਮੈਂ ਤੁਹਾਡੇ ਕੋਲ ਫੇਰ ਇੱਕ ਵਾਰੀ ਹੱਥ ਜੋੜ ਕੇ ਮਾਫੀ ਮੰਗਦਾ ਵਾਂ, ਮੈਂ ਗਾਂਹ ਤੋਂ ਗਲਤੀ ਨਹੀਂ ਕਰਦਾ।
ਉਹ ਤੇ ਗੱਲ ਠੀਕ ਆ, ਪਰ ਤੈਨੂੰ ਪਤਾ ਹੀ ਆ ਵੀ ਮੁੰਡਾ ਵੀ ਛੋਟਾ ਆ, ਉਹ ਵੀ ਫਿਰ ਵੇਖ ਵੇਖ ਕੇ ਕੀ ਸਿੱਖੂਗਾ। ਇਸ ਕਰਕੇ ਮੈਂ ਤੇਰੀ ਤਾਈ ਤਾਏ ਨੂੰ ਬੁਲਾਇਆ ਸੀ, ਕਿਉਂਕਿ ਘਰ ਵਿੱਚ ਉਹ ਵੱਡੇ ਆ, ਅਸੀਂ ਉਹਨਾਂ ਨੂੰ ਹਰ ਗੱਲ ਪੁੱਛ ਕੇ ਕਰਦੇ ਆ, ਤਾਂ ਕਰਕੇ ਉਹਨਾਂ ਨੇ ਤੈਨੂੰ ਸਮਝਾਇਆ ਹੀ ਆ, ਕੋਈ ਮਾੜੀ ਗੱਲ ਨਹੀਂ ਕੀਤੀ। ਤੇ ਹੁਣ ਪੁੱਤ ਤੂੰ ਆਪਣਾ ਅੱਗੇ ਸੋਚ, ਜੋ ਹੋਣਾ ਸੀ ਉਹ ਤੇ ਹੋ ਗਿਆ, ਤੇ ਹੁਣ ਤੂੰ ਆਪਣੀ ਜ਼ਿੰਦਗੀ ਬਾਰੇ ਸੋਚੇਂਗਾ ਤੇ ਫੇਰ ਹੀ ਆ। ਕੰਮਕਾਰ ਕੋਈ ਵਧੀਆ ਵੇਖ ਕੇ ਕਰ ਤੇ ਆਪਣਾ ਘਰ ਵਸਾ ਫੇਰ।
ਨਹੀਂ ਮੰਮੀ, ਘਰ ਤੇ ਨਹੀਂ ਮੈਂ ਵਸਾਉਣਾ, ਬਾਕੀ ਇਹ ਆ ਵੀ ਉਹਦੀ ਯਾਦ 'ਚ ਹੀ ਰਹੂੰਗਾ ਸਾਰੀ ਉਮਰ।
ਨਹੀਂ ਨਹੀਂ, ਏਦਾਂ ਜ਼ਿੰਦਗੀਆਂ ਨਹੀਂ ਲੰਘਦੀਆਂ।
ਚੰਗਾ ਮੰਮੀ, ਫਿਰ ਮੈਂ ਜਾਵਾਂ ਫਿਰ।
ਚੱਲ ਠੀਕ ਆ, ਖਿਆਲ ਰੱਖੀ ਆਪਣਾ।
ਚੰਗਾ ਮੰਮੀ।
ਓਦਾਂ ਭਾਵੇਂ ਤੂੰ 100 ਵਾਰੀ ਆ, ਪਰ ਕਿਹਨੂੰ ਕਹਿੰਦੇ ਪੀਵੀਂ ਨਾ ਸ਼ਰਾਬ ਸ਼ਰੂਬ, ਠੀਕ ਆ?
ਠੀਕ ਮੰਮੀ।
ਠੀਕ।
ਚਲੋ ਖੁਸ਼ ਹੋ ਕੇ ਤੇ ਤੋਰ ਦਿਓ ਮੈਨੂੰ।
ਚੰਗਾ।
ਚੰਗਾ ਮੰਮੀ।
ਚੰਗਾ।
ਬਾਕੀ ਮੰਮੀ ਜੇ ਮੈਂ ਲੰਘਦਾ ਵੜਦਾ ਨਾ, ਫਿਰ ਮੈਂ ਆਉਂਦਾ ਜਾਂਦਾ ਰਵਾਂਗਾ।
ਹਾਂ, ਕੋਈ ਨਹੀਂ, ਕੋਈ ਨਹੀਂ, ਜਦੋਂ ਮਰਜ਼ੀ ਆਈ।
ਚੰਗਾ ਮੰਮੀ।